ਇਸ ਵੀਡੀਓ ਦੇ ਵਿੱਚ ਇਹ ਦੋ ਮੁੰਡੇ ਜੋ ਤੁਹਾਨੂੰ ਨਜ਼ਰ ਆ ਰਹੇ ਹਨ, ਇਹਨਾਂ ਦੇ ਕਾਰਨਾਮੇ ਦੇਖ ਤੁਸੀਂ ਵੀ ਹੱਕੇ ਬੱਕੇ ਰਹਿ ਜਾਓਗੇ। ਹੁਣ ਦੇਖੋ, ਇਹ ਦੋਵੇਂ ਜਣੇ ਦੁਕਾਨ ਦੇ ਸ਼ਟਰ ਨੂੰ ਖਿੱਚ ਕੇ ਤੋੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਨ, ਪਰ ਸ਼ਟਰ ਖੁੱਲ੍ਹਣ ਦਾ ਨਾਮ ਨਹੀਂ ਲੈ ਰਿਹਾ। ਫਿਰ ਮੁੰਡਿਆਂ ਨੇ ਬਿਨਾਂ ਕਿਸੇ ਹਥਿਆਰ ਦੇ ਮੌਕੇ ਤੇ ਹੀ ਆਪਣੀ ਟੀ-ਸ਼ਰਟ ਨੂੰ ਉਤਾਰ ਕੇ ਉਸ ਨੂੰ ਹਥਿਆਰ ਬਣਾ ਲਿਆ। ਦੇਖੋ ਕਿਵੇਂ ਮਿੰਟਾਂ 'ਚ ਟੀ-ਸ਼ਰਟ ਦੇ ਨਾਲ ਸ਼ਟਰ ਤੋੜ ਦਿੱਤਾ ਤੇ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਦੋਂ ਸਵੇਰੇ ਦੁਕਾਨਦਾਰਾਂ ਨੇ ਆ ਕੇ ਦੁਕਾਨ ਦਾ ਹਾਲ ਦੇਖਿਆ ਤਾਂ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ ਅਤੇ ਪੂਰੇ ਦੁਕਾਨਦਾਰ ਭਾਈਚਾਰੇ 'ਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਮਾਮਲਾ ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਦਾ ਹੈ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਚੋਰਾਂ ਵੱਲੋਂ ਬੀਤੀ ਰਾਤ ਦੁਕਾਨ ਦਾ ਸ਼ਟਰ ਤੋੜ ਕੇ ਸੋਨਾ, ਚਾਂਦੀ ਅਤੇ ਕੈਸ਼ ਚੋਰੀ ਕੀਤਾ ਗਿਆ।
ਸਾਨੂੰ ਸਵੇਰੇ ਪਤਾ ਲੱਗਿਆ, ਗੁਆਂਢੀਆਂ ਫੋਨ ਗਿਆ ਮੈਨੂੰ ਘਰੇ ਵੀ ਤੁਹਾਡੀ ਸ਼ੌਪ ਦਾ ਸ਼ਟਰ ਪੱਟਿਆ ਪਿਆ, ਤੁਸੀਂ ਆ ਜਾਓ ਜਲਦੀ। ਅਸੀਂ ਆਏ ਤਾਂ ਦੇਖਿਆ, ਫਿਰ ਉਦੋਂ ਮੈਂ ਥਾਣੇ ਗਿਆ, ਥਾਣੇ ਚੋਂ ਰਪਟ ਲਿਖਾ ਕੇ ਫਿਰ ਵਾਪਸ ਆਇਆ। ਹਲੇ ਮੈਂ ਜੋ ਦੇਖਿਆ ਨੁਕਸਾਨ ਹੋਇਆ, ਹਲੇ ਕੁਛ ਹੀ ਪਤਾ ਅੰਦਾਜ਼ੇ ਦੇਖਿਆ ਉਹਨਾਂ ਨੇ ਵੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਸੀਂ ਦੇਖਿਆ?
ਕੁਛ ਮਾਲ ਪਿਆ ਚਾਂਦੀ ਵਗੈਰਾ ਦਾ, ਕੁਛ ਰੱਖੜੀ ਸੀ ਜੋ ਵੇਚੇ ਦੀ ਸਮਾਨ, ਪੇਮੈਂਟ ਵੀ ਥੋੜ੍ਹੀ ਪਈ ਸੀ, ਉਹ ਲੈ ਗਏ। ਬਾਕੀ ਸ਼ੀਸ਼ੇ ਵਗੈਰਾ ਭੰਨ ਤੋੜ ਕਰਕੇ ਸਾਰਾ ਕੁਛ।
ਕੈਮਰੇ ਦੇ ਵਿੱਚ ਵੀ ਆਏ ਨੇ? ਕਿੰਨੇ ਜਾਣੇ?
ਹਾਂਜੀ, ਇਹ ਦੋ ਜਣੇ ਸੀ, ਕੈਮਰੇ ਵਿੱਚ ਫੋਟੋ ਹੋ ਜਾਈ ਆ।
ਕਿਹੜੀ ਰੋਡ ਤੇ ਪੈਂਦੀ ਹੈ ਆਪਣੀ ਦੁਕਾਨ?
ਇਹ ਰਾਮੜੀਆ ਗੁਰਦੁਆਰਾ ਰੋਡ ਤੇ ਪੈਂਦੀ ਹੈ ਜੀ, ਬੀਕਾਨੇਰ ਦੇ ਨਾਲ।
ਮੰਗ ਕੀ ਕਰਦੇ ਹੋ?
ਮੰਗ ਸਰਕਾਰ ਤੋਂ ਵੀ ਸਾਡਾ ਨੁਕਸਾਨ।
ਇੱਕ ਘਟਨਾ ਹੋਈ ਹੈ ਰਾਜਨ ਜੁਐਲਰ ਦੇ। ਇਸ ਤੋਂ ਪਹਿਲਾਂ ਵੀ ਦੋ ਤਿੰਨ ਘਟਨਾ ਇੱਕ ਹਫ਼ਤਾ ਪਹਿਲਾਂ ਹੋਈਆਂ ਦੀਆਂ, ਜੋ ਸਦਰ ਬਾਜ਼ਾਰ ਔਰ ਮੇਨ ਲੋਹਾ ਬਾਜ਼ਾਰ ਦੇ ਵਿੱਚ ਹੋਈ ਸੀ। ਪ੍ਰਸ਼ਾਸਨ ਨੇ ਨਾ ਉਹਨਾਂ ਉੱਤੇ ਕੁਝ ਹੋਇਆ ਤੇ ਨਾ ਅੱਜ ਦੀ ਘਟਨਾ ਦੇ ਵਿੱਚ ਹੋਇਆ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਉੱਤੇ ਇਹ ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਗਸ਼ਤ ਨਹੀਂ ਹੋ ਰਹੀ। ਵਪਾਰ ਮੰਡਲ ਪੰਜਾਬ ਔਰ ਧੂਰੀ ਇਸ ਗੱਲ ਦਾ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹੈ ਔਰ ਅੱਜ ਅਸੀਂ ਇੱਕ ਮੀਟਿੰਗ ਬੁਲਾਉਣ ਜਾ ਰਹੇ ਹਾਂ। ਜੋ ਪ੍ਰਸ਼ਾਸਨ ਸੁੱਤਾ ਪਿਆ ਹੈ, ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਕੋਈ ਵਪਾਰੀਆਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਕਿੱਦਾਂ ਸੁਰੱਖਿਅਤ ਰਹਾਂਗੇ? ਕਦੇ ਸਾਡੇ ਸਾਡੇ ਮੰਦਰਾਂ ਦੇ ਉੱਤੇ ਚੋਰੀਆਂ ਕੀਤੀਆਂ ਜਾਂਦੀਆਂ ਨੇ ਖੰਨਾ ਦੇ ਵਿੱਚ, ਕਦੇ amritsar ਦੇ ਵਿੱਚ ਹਮਲਾ ਹੁੰਦਾ ਹੈ। ਇਹ ਪੰਜਾਬ ਦੇ ਵਪਾਰੀਆਂ ਨੂੰ ਅਗਰ ਸਰਕਾਰ ਇਹ ਚਾਹੁੰਦੀ ਹੈ ਵੀ ਇੱਥੇ ਨਾ ਰਹਿਣ, ਤਾਂ ਸਾਨੂੰ ਅਨਾਉਂਸ ਕਰ ਦੇਣ ਵੀ ਪੰਜਾਬ ਦਾ ਵਪਾਰ ਬੰਦ ਕਰਕੇ ਚਲੇ ਜਾਓ, ਅਸੀਂ ਆਪਣੇ ਆਪਣੇ ਕਾਰੋਬਾਰ ਬੰਦ ਕਰਕੇ ਚੱਲ ਜਾਂਗੇ।
ਇਸ ਮੌਕੇ ਦੁਕਾਨਦਾਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਚੋਰਾਂ ਨੂੰ ਫੜਨ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਚੋਰਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।